ਮੈਂ ਇਸ ਵਕਤ ਪਟਿਆਲਾ ਪੁਲਿਸ ਲਾਈਨ ਖੜਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਫੋਰਸ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਗਿਆ। ਇਹ ਫੋਰਸ ਹੁਣ ਖਨੌਰੀ ਵੱਲ ਕੂਚ ਕਰ ਸਕਦੀ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਪੰਜਾਬ ਪੁਲਿਸ ਦੇ ਫੋਰਸ ਆ ਜੋ ਚੱਕ ਸਕਦੀ ਹੈ। ਲਗਾਤਾਰ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਆਦੇਸ਼ ਸੀ ਜੋ ਦਿੱਤੇ ਗਏ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਉਠਾਣ। ਜੇਕਰ ਹੁਣ ਇਹ ਫੋਰਸ ਖਨੌਰੀ ਵੱਲ ਜਾਂ ਸ਼ੰਭੂ ਵੱਲ ਕੂਚ ਕਰਦੀ ਹੈ ਤਾਂ ਉੱਥੋਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਵੇਗੀ? ਮੀਡੀਆ ਵੱਲੋਂ ਗੱਲਬਾਤ ਕਰਦਿਆਂ ਪਤਾ ਲੱਗਿਆ ਕਿ ਕਿਸਾਨ ਕਦੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਨਹੀਂ ਦੇਣਗੇ। Rozana Lok Naad Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਇਸ ਵਕਤ ਪਟਿਆਲਾ ਪੁਲਿਸ ਲਾਈਨ ਖੜਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਫੋਰਸ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਗਿਆ। ਲਗਾਤਾਰ ਕਿਆਸ ਇਹ ਲਗਾਏ ਜਾ ਰਹੇ ਨੇ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਕਿ ਇਹ ਫੋਰਸ ਹੁਣ ਖਨੌਰੀ ਵੱਲ ਕੂਚ ਕਰ ਸਕਦੀ ਹੈ, ਜਿੱਥੇ ਜਗਜੀਤ ਸਿੰਘ ਡੱਲੇਵਾਲ ਲਗਭਗ ਅੱਜ ਚੌਂਤੀਵੇਂ ਦਿਨ ਵੀ ਮਰਨ ਵਰਤ ਉੱਤੇ ਬੈਠੇ ਹੋਏ ਨੇ। ਇਹ ਫੋਰਸ ਹੁਣ ਉਸ ਵੱਲ ਨੂੰ ਕੂਚ ਕਰ ਸਕਦੀ ਹੈ, ਉਹਨਾਂ ਨੂੰ ਚੁੱਕਣ ਦੇ ਕਿਆਸ ਨੇ ਜੋ ਲਗਾਏ ਜਾ ਰਹੇ ਨੇ। ਸੂਤਰਾਂ ਹਵਾਲਿਓਂ ਖਬਰ ਆ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਪੰਜਾਬ ਪੁਲਿਸ ਦੇ ਫੋਰਸ ਆ ਜੋ ਚੱਕ ਸਕਦੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਉੱਥੇ ਚੌਂਤੀਵੇਂ ਦਿਨ ਵੀ ਬੈਠੇ ਹੋਏ ਨੇ, ਤਾਂ ਉਹਨਾਂ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਪਹਿਲਾਂ ਵੀ ਕਈ ਸਖਤ ਟਿੱਪਣੀਆਂ ਸੀ ਜੋ ਪੰਜਾਬ ਸਰਕਾਰ ਪ੍ਰਤੀ ਕੀਤੀਆਂ ਗਈਆਂ ਸੀ। ਪਰ ਤੇ ਹੁਣ ਜੇਕਰ ਤਸਵੀਰਾਂ ਵਿੱਚ ਦੇਖੀਏ ਤਾਂ ਵੱਡੀ ਗਿਣਤੀ ਦੇ ਵਿੱਚ ਫੋਰਸ ਨੂੰ ਇਕੱਠਾ ਕੀਤਾ ਗਿਆ ਹੈ। ਕਿਆਸ ਲਗਾਤਾਰ ਇਹ ਲਗਾਏ ਜਾ ਰਹੇ ਨੇ ਕਿ ਇਹ ਫੋਰਸ ਹੁਣ ਖਨੌਰੀ ਵੱਲ ਕੂਚ ਕਰ ਸਕਦੀ ਹੈ। ਜੇਕਰ ਹੁਣ ਖਨੌਰੀ ਵੱਲ ਫੋਰਸ ਜਾਂਦੀ ਹੈ, ਕਿਉਂਕਿ ਕਿਸਾਨ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ, ਕਿਸਾਨ ਜਥੇਬੰਦੀਆਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਜੇਕਰ ਹੁਣ ਇਹ ਫੋਰਸ ਖਨੌਰੀ ਵੱਲ ਜਾਂ ਸ਼ੰਭੂ ਵੱਲ ਕੂਚ ਕਰਦੀ ਹੈ ਤਾਂ ਉੱਥੋਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਵੇਗੀ? ਕੀ ਪਹਿਲਾਂ ਵਰਗਾ ਮਾਹੌਲ ਤਾਂ ਨਹੀਂ ਹੋ ਜਾਵੇਗਾ? ਕਿਉਂਕਿ ਕਿਸਾਨਾਂ ਵੱਲੋਂ ਲਗਾਤਾਰ ਅਪੀਲ ਆ ਜੋ ਕੀਤੀ ਜਾ ਰਹੀ ਹੈ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਤੇ ਬੈਠੇ ਹੋਏ ਨੇ। ਐਮਐਸਪੀ ਤੇ ਤੇਰਾਂ ਹੋਰ ਮੰਗਾਂ ਨੂੰ ਲੈ ਕੇ ਲਗਾਤਾਰ ਕਿਸਾਨ ਨੇ ਜੋ ਸੰਘਰਸ਼ ਕਰ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਨੂੰ ਕੈਂਸਰ ਦੀ ਵੀ ਪ੍ਰੋਬਲਮ ਹੈ ਤੇ ਹੋਰ ਕਈ ਉਹਨਾਂ ਨੂੰ ਪ੍ਰੋਬਲਮਸ ਨੇ, ਪਰ ਫਿਰ ਵੀ ਉਹ ਸੰਘਰਸ਼ ਆ ਜੋ ਕਰ ਰਹੇ ਨੇ। ਚੌਂਤੀ ਦਿਨ ਹੋ ਚੁੱਕੇ ਨੇ ਉਹ ਮਰਨ ਵਰਤ ਉੱਤੇ ਬੈਠੇ ਹੋਏ ਨੇ। ਤਾਂ ਹੁਣ ਕਿਆਸ ਇੱਥੇ ਇਹ ਲਗਾਏ ਜਾ ਰਹੇ ਨੇ ਕਿ ਇਹ ਫੋਰਸ ਖਨੌਰੀ ਬਾਰਡਰ ਵੱਲ ਕੂਚ ਕਰ ਸਕਦੀ ਹੈ। ਤਾਂ ਜੇਕਰ ਫੋਰਸ ਹੁਣ ਖਨੌਰੀ ਬਾਰਡਰ ਵੱਲ ਜਾਂਦੀ ਆ ਤਾਂ ਉੱਥੋਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੋ ਜਾਵੇਗੀ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜੋ ਉੱਥੇ ਬੈਠੇ ਹੋਏ ਨੇ। ਕਿਸਾਨਾਂ ਨਾਲ ਮੀਡੀਆ ਵੱਲੋਂ ਗੱਲਬਾਤ ਕਰਦਿਆਂ ਪਤਾ ਲੱਗਿਆ ਕਿ ਕਿਸਾਨ ਕਦੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਨਹੀਂ ਦੇਣਗੇ, ਕਿਉਂਕਿ ਸੁਪਰੀਮ ਕੋਰਟ ਵੱਲੋਂ ਲਗਾਤਾਰ ਸਖਤ ਟਿੱਪਣੀਆਂ ਸੀ ਜੋ ਪੰਜਾਬ ਸਰਕਾਰ ਪ੍ਰਤੀ ਕੀਤੀਆਂ ਗਈ ਸੀ। ਲਗਾਤਾਰ ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਆਦੇਸ਼ ਸੀ ਜੋ ਦਿੱਤੇ ਗਏ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਉਠਾਣ। ਤਾਂ ਪੁਲਿਸ ਅਧਿਕਾਰੀਆਂ ਵੱਲੋਂ ਵੀ ਉਹਨਾਂ ਨਾਲ ਮੀਟਿੰਗ ਆ ਜੋ ਕੀਤੀ ਗਈ ਸੀ, ਪਰ ਸਾਰੀਆਂ ਮੀਟਿੰਗਾਂ ਬੇਸਿੱਟਾ ਨਿਕਲੀਆਂ। ਇਸ ਕਿਸੇ ਵੀ ਮੀਟਿੰਗ ਦਾ ਕੋਈ ਵੀ ਨਤੀਜਾ ਸੀ ਜੋ ਵਧੀਆ ਨਹੀਂ ਨਿਕਲਿਆ। ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਕਿ ਮੈਂ ਉਨਾ ਟਾਈਮ ਉਸੇ ਤਰ੍ਹਾਂ ਸੰਘਰਸ਼ ਕਰਾਂਗਾ ਜਿੰਨਾ ਟਾਈਮ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ। ਤਾਂ ਲਗਾਤਾਰ ਕਿਆਸ ਇਹ ਲਗਾਏ ਜਾ ਰਹੇ ਨੇ ਕਿ ਹੁਣ ਇਹ ਫੋਰਸ ਆ ਜੋ ਖਨੌਰੀ ਵੱਲ ਕੂਚ ਆ ਕਰ ਸਕਦੀ ਹੈ। ਜੇਕਰ ਹੁਣ ਫੋਰਸ ਖਨੌਰੀ ਵੱਲ ਕੂਚ ਕਰਦੀ ਹੈ, ਕੀ ਕਿਸਾਨਾਂ ਤੇ ਪ੍ਰਸ਼ਾਸਨ ਵਿਚਕਾਰ ਸਥਿਤੀ ਤਣਾਅਪੂਰਨ ਤਾਂ ਨਹੀਂ ਹੋ ਜਾਵੇਗੀ? ਕੀ ਉੱਥੇ ਹੁਣ ਕਿਸੇ ਕਿਸਾਨ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਵੇਗਾ? ਕਿਉਂਕਿ ਲਗਾਤਾਰ ਪਹਿਲਾਂ ਵੀ ਕਈ ਮੀਟਿੰਗਾਂ ਨੇ ਜੋ ਕੀਤੀਆਂ ਗਈਆਂ ਸੀ, ਪਰ ਮੀਟਿੰਗਾਂ ਸੀ ਜੋ ਸਾਰੀਆਂ ਬੇਸਿੱਟਾਂ ਨਿਕਲੀਆਂ ਸੀ। ਇਸੇ ਤਰ੍ਹਾਂ ਦੀਆਂ ਹੋਰ ਤਸਵੀਰਾਂ ਪਾਤੜਾਂ ਤੇ ਕਈ ਹੋਰ ਸ਼ਹਿਰਾਂ ਤੋਂ ਵੀ ਨਿਕਲ ਕੇ ਸਾਹਮਣੇ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਵਾਟਰ ਕੈਨਨ, ਐਂਬੂਲੈਂਸ ਤੇ ਪੰਜਾਬ ਪੁਲਿਸ ਦੀਆਂ ਗੱਡੀਆਂ ਨੇ ਜੋ ਇਕੱਠੀਆਂ ਕੀਤੀਆਂ ਗਈਆਂ ਨੇ। ਲਗਾਤਾਰ ਮੀਡੀਆ ਰਾਹੀਂ ਇਹ ਖਬਰਾਂ ਨੇ ਜੋ ਆਮ ਜਨਤਾ ਤੱਕ ਤੇ ਉਹਨਾਂ ਕਿਸਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਿਸਾਨਾਂ ਨੂੰ ਵੀ ਉਹਨਾਂ ਦੇ ਲੀਡਰਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਸਾਨੂੰ ਚੁਸਤ ਹੋਣ ਦੀ ਲੋੜ ਹੈ, ਕਿਉਂਕਿ ਸੂਤਰਾਂ ਹਵਾਲਿਓਂ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਹੁਣ ਫੋਰਸ ਆ ਜੋ ਖਨੌਰੀ ਵੱਲ ਕੂਚ ਕਰ ਸਕਦੀ ਹੈ। ਇਸੇ ਤਰ੍ਹਾਂ ਦੀ ਹੋਰ ਤਾਜ਼ਾ ਅਪਡੇਟ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਂ ਕੈਮਰਾਮੈਨ ਪਰਸਨ ਅੰਕੁਸ਼ ਸ਼ਰਮਾ ਦੇ ਨਾਲ ਅਜੇ ਰਖੜਾ, ਧੰਨਵਾਦ।